ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। budhapa pension form ਕਿਵੇਂ ਅਪਲਾਈ ਕਰਨਾ ਹੈ, ਨਵੇਂ ਨਿਯਮਾਂ ਦੇ ਵਿੱਚ ਉਮਰ ਕਿੰਨੀ ਕਰ ਦਿੱਤੀ ਗਈ ਹੈ, ਇਸ ਤੋਂ ਇਲਾਵਾ ਕਿਹੜੇ-ਕਿਹੜੇ ਦਸਤਾਵੇਜ਼ ਲੱਗਣਗੇ, ਫਾਰਮ ਕਿੱਥੇ ਜਮ੍ਹਾਂ ਕਰਾਉਣਾ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਜਾਣਾ ਪੰਜਾਬ ਦੀ, sswcd.punjab.gov.in, ਇਸ ਤੇ ਜਾਣਾ। ਇਸ ਤੇ ਜਾਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਾਂ ਤਾਂ ਤੁਸੀਂ ਭਾਸ਼ਾ ਆਪਣੀ ਪੰਜਾਬੀ ਰੱਖ ਲੈਣੀ ਹੈ ਜਾਂ ਤੁਸੀਂ ਇੰਗਲਿਸ਼ ਦੇ ਵਿੱਚ ਆਟੋਮੈਟਿਕ ਇੰਗਲਿਸ਼ ਹੋਵੇਗੀ, ਇਹ ਵੀ ਰੱਖ ਸਕਦੇ ਹੋ। ਉਸ ਤੋਂ ਬਾਅਦ ਜਿੱਥੇ ਫਾਰਮ ਲਿਖਿਆ ਹੋਇਆ, ਉੱਥੋਂ ਤੁਸੀਂ ਪਹਿਲਾਂ ਫਾਰਮ ਡਾਊਨਲੋਡ ਕਰਨਾ, ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਸਟੈਪ ਬਾਈ ਸਟੈਪ ਤੁਹਾਨੂੰ ਦੱਸਦੇ ਹਾਂ। ਇਹ ਫਾਰਮ ਹੈ, ਤੁਸੀਂ ਇਹ ਬਾਹਰੋਂ ਕਿਤੋਂ ਵੀ ਦੁਕਾਨ ਤੋਂ ਤੁਸੀਂ ਇਸ ਦਾ ਪ੍ਰਿੰਟ ਹੈ ਜਿਹੜਾ ਉਹ ਕਢਵਾ ਲੈਣਾ। ਬਹੁਤ ਸਿੰਪਲ ਭਾਸ਼ਾ ਦੇ ਵਿੱਚ ਸਮਝਾ ਰਿਹਾ ਤੁਹਾਨੂੰ, ਕਿਸੇ ਵਿਚੋਲੇ ਦੀ ਲੋੜ ਨਹੀਂ ਪੈਣੀ। ਸਿੱਧਾ ਫਾਰਮ ਤੁਸੀਂ ਜਮ੍ਹਾਂ ਕਰਵਾ ਦੇਣਾ, ਤੁਹਾਡੀ ਪੈਨਸ਼ਨ ਹੈ ਜਿਹੜੀ 1 ਮਹੀਨੇ ਦੇ ਅੰਦਰ ਅੰਦਰ ਹੈ ਜਿਹੜੀ ਉਹ ਲੱਗ ਜਾਵੇਗੀ। ਤਾਂ ਦੇਖ ਸਕਦੇ ਹੋ, ਫਾਰਮ ਹੈ ਜਿਹੜਾ ਉਹ ਡਾਊਨਲੋਡ ਹੋ ਚੁੱਕਿਆ ਹੈ, ਬੁਢਾਪਾ ਪੈਨਸ਼ਨ ਸਕੀਮ ਅਧੀਨ ਅਰਜੀ ਫਾਰਮ। ਤਾਂ ਇਹ ਫਾਰਮ ਹੈ, ਇੱਥੇ ਜਿਹੜੇ ਬਜ਼ੁਰਗ ਦੀ ਤੁਸੀਂ ਭਰ ਰਹੇ ਹੋ ਉਹਨਾਂ ਦੀ ਫੋਟੋ ਲੱਗ ਜਾਵੇਗੀ, ਬਿਨੈਕਾਰ ਦੀ ਫੋਟੋ। ਇਸ ਤੋਂ ਇਲਾਵਾ ਤੁਹਾਡਾ ਜ਼ਿਲ੍ਹਾ, ਤੁਹਾਡਾ ਤਹਿਸੀਲ, ਤੁਹਾਡਾ ਪਿੰਡ ਕਿਹੜਾ, ਸ਼ਹਿਰ ਹੈ ਜਾਂ ਪਿੰਡ ਹੈ, ਸ਼ਹਿਰ ਦੇ ਲਈ ਕੀ ਕਰਨਾ ਹੋਵੇਗਾ, ਪਿੰਡ ਦੇ ਲਈ ਕੀ ਕਰਨਾ ਹੋਵੇਗਾ, ਉਹ ਵੀ ਜਾਣਕਾਰੀ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ ਹੀ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਬਿਨੈਕਾਰ ਦਾ ਨਾਮ, ਬਿਨੈਕਾਰ ਦੀ ਕਿੰਨੀ ਉਮਰ ਹੈ, ਪਿਤਾ ਦਾ ਨਾਮ, ਪੂਰਾ ਪਤਾ ਕੀ ਹੈ, ਗਲੀ ਨੰਬਰ, ਇਹ ਸਾਰਾ ਕੁਝ ਤੁਸੀਂ ਸਿੰਪਲ ਭਾਸ਼ਾ ਦੇ ਵਿੱਚ ਤੁਸੀਂ ਭਰ ਦੇਣਾ। ਇਹਦੇ ਵਿੱਚ ਜ਼ਿਆਦਾ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ, ਤੁਸੀਂ ਪੰਜਾਬੀ ਦੇ ਵਿੱਚ ਇਹ ਭਰ ਦੇਣਾ। ਉਸ ਤੋਂ ਬਾਅਦ ਕੀ ਕਰਨਾ? ਉਸ ਤੋਂ ਬਾਅਦ ਤੁਹਾਨੂੰ ਦੱਸਣ ਜਾ ਰਹੇ ਹਾਂ ਨਾਲ ਦਸਤਾਵੇਜ਼ ਕਿਹੜੇ ਅਟੈਚ ਕਰਨੇ ਨੇ, ਤਾਂ ਜੋ ਤੁਹਾਡੀ ਪੈਨਸ਼ਨ ਹੈ ਜਿਹੜੀ ਪਹਿਲੀ ਵਾਰ ਦੇ ਵਿੱਚ ਹੀ ਲੱਗ ਜਾਵੇ। ਇਹ ਵੀ ਤੁਹਾਨੂੰ ਹੁਣ ਅੱਗੇ ਜਾਣਕਾਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਇਹ ਸਿਰਫ 2 ਪੇਜ ਹੁੰਦੇ ਨੇ ਇਹ ਫਾਰਮ ਦੇ, ਇਹ ਤੁਸੀਂ ਬਾਹਰੋਂ ਕਢਵਾ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਆਪਣਾ ਬੈਂਕ ਖਾਤਾ, ਮੋਬਾਇਲ ਨੰਬਰ ਤੇ ਇਸ ਤੋਂ ਇਲਾਵਾ ਆਧਾਰ ਨੰਬਰ, ਇਹ ਸਾਰੀ ਜਾਣਕਾਰੀ ਤੁਸੀਂ ਇਸ ਦੇ ਵਿੱਚ ਭਰ ਦੇਣੀ। ਉਸ ਤੋਂ ਬਾਅਦ ਇਸ ਦੇ ਵਿੱਚ ਲਿਖਿਆ ਹੋਇਆ ਤੁਹਾਡੀ ਆਮਦਨ 60,000 ਤੋਂ ਘੱਟ ਹੋਣੀ ਚਾਹੀਦੀ ਹੈ, ਤੁਹਾਡੇ ਕੋਲ 2.5 ਏਕੜ ਜ਼ਮੀਨ ਨਹਿਰੀ, ਇਸ ਤਰ੍ਹਾਂ ਦਾ ਬਹੁਤ ਕੁਝ ਇਸ ਸਵੈ ਘੋਸ਼ਣਾ ਦੇ ਵਿੱਚ ਲਿਖਿਆ। ਇਹਦਾ ਕੋਈ ਮਤਲਬ ਨਹੀਂ ਹੈਗਾ। ਜੇਕਰ ਤੁਹਾਡੀ ਉਮਰ ਹੈ ਜਿਹੜੀ ਉਹ ਸਹੀ ਹੈਗੀ ਹੈ ਬੁਢਾਪਾ ਪੈਨਸ਼ਨ ਦੇ ਲਈ, ਤਾਂ ਤੁਹਾਡੀ ਬੁਢਾਪਾ ਪੈਨਸ਼ਨ ਲੱਗ ਜਾਣੀ ਹੈ, ਭਾਵੇਂ ਤੁਹਾਡੇ ਕੋਲੇ 5 ਕਿੱਲੇ ਜ਼ਮੀਨ ਹੈ, ਇਹਦੇ ਨਾਲ ਕੋਈ ਦਿੱਕਤ ਨਹੀਂ ਆਵੇਗੀ। ਹੁਣ ਕੀ ਕਰਨਾ, ਥੱਲੇ ਜਾਣਾ ਤੁਸੀਂ, ਥੱਲੇ ਉਹਨਾਂ ਦਾ ਅੰਗੂਠਾ ਲੱਗ ਜਾਵੇਗਾ, ਜੇ ਸਾਈਨ ਕਰ ਦੇਣੇ ਤਾਂ ਸਾਈਨ ਹੋ ਜਾਣਗੇ। ਉਸ ਤੋਂ ਬਾਅਦ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜਾ ਰਿਹਾਇਸ਼ ਦਾ ਜਾਂ ਜ਼ਮੀਨ ਦਾ ਵੈਰੀਫਿਕੇਸ਼ਨ ਹੋਵੇਗੀ। ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡੀ ਪਟਵਾਰੀ ਕੋਲੋਂ ਹੋਵੇਗੀ ਜ਼ਮੀਨ ਦੀ। ਜੇਕਰ ਤੁਸੀਂ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਡਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਪ੍ਰਧਾਨ ਹੈ ਉਹਨਾਂ ਦਾ ਸਾਈਨ ਹੋਣਗੇ।
ਇਹ ਤੁਸੀਂ ਕਰਵਾ ਲੈਣੀ ਹੈ। ਪਿੰਡ ਵਾਲੇ ਨੇ ਪਟਵਾਰੀ ਤੋਂ ਕਰਵਾ ਲੈਣੀ ਹੈ ਤੇ ਸ਼ਹਿਰ ਵਾਲੇ ਨੇ ਆ ਜਿਹੜੀ ਮਿਊਨਸੀਪਲ ਕਾਰਪੋਰੇਸ਼ਨ ਦੇ ਪ੍ਰਧਾਨ ਹੈ ਜਿਹੜਾ, ਉਹਨਾਂ ਤੋਂ ਕਰਵਾ ਲੈਣੀ ਹੈ। ਉਹਨਾਂ ਦੀ ਮੋਹਰ ਵਗੈਰਾ ਸਾਰਾ ਕੁਝ ਲੱਗ ਜਾਵੇਗੀ। ਉਸ ਤੋਂ ਬਾਅਦ ਕੀ ਕਰਨਾ ਹੈ ਤੁਸੀਂ, ਇੱਥੇ ਹੋ ਜਾਵੇਗੀ ਸ਼ਹਿਰੀ ਦੀ। ਹੁਣ ਤੁਹਾਨੂੰ ਦੱਸਦੇ ਹਾਂ ਅੱਗੇ ਉਮਰ ਵਗੈਰਾ ਦੇ ਵਿੱਚ ਕੀ ਬਦਲਾਵ ਕੀਤਾ ਜਾਂ ਨਹੀਂ ਕੀਤਾ, ਸਾਰੀ ਜਾਣਕਾਰੀ ਹੁਣ ਅੱਗੇ ਦੇਣ ਜਾ ਰਹੇ ਹਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ, ਤਾਂ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਸੁਣਨਾ। ਇਸ ਤੋਂ ਇਲਾਵਾ ਇਹ ਦੇਖ ਸਕਦੇ ਹੋ ਉਮਰ ਦੇ ਵਿੱਚ ਕੀ ਹੈ, ਜਿਹੜੀ ਪੁਰਸ਼ਾਂ ਦੀ ਹੈ 65 ਸਾਲ ਅਤੇ ਔਰਤਾਂ ਲਈ 58 ਸਾਲ, ਇਹ ਇੰਨੀ ਹੀ ਉਮਰ ਰੱਖੀ ਗਈ ਹੈ। ਇਸ ਤੋਂ ਇਲਾਵਾ ਜ਼ਮੀਨ ਵਗੈਰਾ, ਆਮਦਨ, ਦਸਤਾਵੇਜ਼। ਦਸਤਾਵੇਜ਼ ਉਮਰ ਦੇ ਸਬੂਤ ਵਜੋਂ ਤੁਹਾਡਾ ਇੱਕ ਜ਼ਰੂਰੀ ਹੈ ਆਧਾਰ ਕਾਰਡ, ਵੋਟਰ ਕਾਰਡ, ਵੋਟਰ ਸੂਚੀ, 10ਵੀਂ ਦਾ ਸਰਟੀਫਿਕੇਟ ਜਾਂ ਰਜਿਸਟਰ ਜਨਮ ਅਤੇ ਮੌਤ ਵੱਲੋਂ ਜਾਰੀ ਜਨਮ ਸਰਟੀਫਿਕੇਟ। ਇਹਨਾਂ ਤੋਂ ਤੁਸੀਂ ਇੱਕ ਲਾ ਦੇਣਾ ਜਿਸ ਦੇ ਮੁਤਾਬਕ ਤੁਹਾਡੀ ਸਹੀ ਉਮਰ ਬਣਦੀ ਹੈ। ਤਾਂ ਉਸ ਤੋਂ ਬਾਅਦ ਇਹ ਫਾਰਮ ਭਰ ਕੇ ਤੇ ਤੁਹਾਡਾ ਜਿਹੜਾ ਉਮਰ ਦੇ ਵਜੋਂ ਸਬੂਤ ਹੈ, ਉਸ ਦੀ ਫੋਟੋ ਕਾਪੀ ਨਾਲ ਅਟੈਚ ਕਰਕੇ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਮ੍ਹਾਂ ਕਰਵਾ ਦੇਣੀ ਹੈ। ਤੁਹਾਡੀ 1 ਮਹੀਨੇ ਦੇ ਵਿੱਚ ਵਿੱਚ ਜਿਹੜੀ ਪੈਨਸ਼ਨ ਲੱਗ ਜਾਵੇਗੀ, ਉਹ ਤੁਹਾਨੂੰ ਰਸੀਦ ਦੇਣਗੇ। ਰਸੀਦ ਤੋਂ ਬਾਅਦ ਤੁਹਾਡਾ ਸਟੇਟਸ ਵੀ ਚੈੱਕ ਹੁੰਦਾ ਰਹੇਗਾ ਤੇ ਸੁਵਿਧਾ ਕੇਂਦਰ ਤੋਂ ਬਾਅਦ ਇਹ ਡੀਸੀ ਆਫਿਸ ਦੇ ਵਿੱਚ ਜਾਵੇਗੀ ਤੁਹਾਡੀ ਫਾਈਲ। ਇਹ ਤੁਹਾਨੂੰ ਸੁਵਿਧਾ ਕੇਂਦਰ ਵਾਲੇ ਦੱਸ ਦੇਣਗੇ ਵੀ ਤੁਹਾਡਾ ਸਟੇਟਸ ਕਿਵੇਂ ਆ ਰਿਹਾ। ਇਸ ਤਰ੍ਹਾਂ ਤੁਸੀਂ ਫਾਰਮ ਭਰ ਸਕਦੇ ਹੋ। ਹੋਰ ਜਾਣਕਾਰੀਆਂ ਦੇ ਲਈ ਸਬਸਕ੍ਰਾਈਬ ਕਰ ਲਓ। ਧੰਨਵਾਦ।